ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੋਸਤੋ, ਬਠਿੰਡਾ ਗੋਨਿਆਣਾ ਰੋਡ ਤੋਂ ਜਦੋਂ ਆਪਾਂ ਜੈਤੋ ਜਾਂਦੇ ਆ, ਇੱਕ ਇੱਥੇ ਪੁਰਾਣੀ ਹੱਡਾ ਰੋੜੀ ਹੁੰਦੀ ਸੀ, ਸਾਰੇ ਤੁਸੀਂ ਵਾਕਫ ਹੋਵੋਗੇ ਜਿਹੜੇ ਇੱਥੋਂ ਜੈਤੋ ਰੋਡ ਤੋਂ ਲੰਘਦੇ ਹੈਗੇ ਗੋਨਿਆਣੇ ਵਾਲੇ ਤੋਂ। ਬਾਅਦ ਚ ਉਸ ਨੂੰ ਕੂੜੇ ਦਾ ਡੰਪ ਬਣਾ ਦਿੱਤਾ ਗਿਆ, ਲੇਕਿਨ ਉਹ ਕੂੜੇ ਦਾ ਡੰਪ ਇੰਨਾ ਆਲੀਸ਼ਾਨ ਬਣਾਇਆ ਗਿਆ ਇੱਥੇ ਨਗਰ ਕੌਂਸਲ ਗੋਨਿਆਣਾ ਵੱਲੋਂ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਗਰ ਕੌਂਸਲ ਗੋਨਿਆਣਾ ਕਹਿ ਰਿਹਾ। ਤੇ ਆਲੀਸ਼ਾਨ ਤੁਹਾਨੂੰ ਉਹ ਦਿਖਾਵਾਂਗੇ ਵੀ ਕਿੰਨਾ ਬਣਿਆ ਹੋਇਆ ਹੈਗਾ। ਇਹ ਅੱਜ ਦਾ ਅਖਬਾਰ ਹੈ, ਯੁੱਗ ਮਾਰਗ ਅਖਬਾਰ ਹੈ ਇੰਗਲਿਸ਼ ਦਾ, 3 ਸਤੰਬਰ 2024। ਅੱਜ ਮੀਂਹ ਵੀ ਪੈ ਰਿਹਾ ਹੈਗਾ ਬਠਿੰਡੇ ਵੀ ਤੇ ਗੋਨਿਆਣੇ ਵੀ। ਤੇ ਇਹ ਬਿੱਲ ਹੈਗਾ, ਬਿੱਲ ਤੁਹਾਨੂੰ ਬਿੱਲ ਦਿਖਾਉਂਦੇ ਆ। ਇਹ 1/1/2022 ਨੂੰ ਇਹਦਾ ਖਰਚਾ ਪਾਸ ਹੋ ਗਿਆ ਇਸ ਬਿੱਲ ਦਾ। ਇਹ ਕੰਪਨੀ ਹੈ ਕੋਈ ਸ਼੍ਰੀ ਗਣੇਸ਼ ਟ੍ਰੇਡਿੰਗ ਕੋਆਪਰੇਟਿਵ ਸੁਸਾਇਟੀ। ਇੱਥੇ ਇਹ ਬਿੱਲ ਪਾਸ ਹੋਇਆ ਹੈਗਾ 57,79,000 ਰੁਪਏ ਦਾ। ਇੱਥੇ ਜਿਹੜੇ ਕੰਮ ਹੋਏ ਆ, ਉਹ ਤੁਹਾਨੂੰ ਕੰਮ ਦਿਖਾਣੇ ਆ। 3 ਲੱਖ 5000 ਇੱਟ ਲੱਗੀ ਹੈ, 6500 ਰੁਪਏ ਦੀ 1000 ਇੱਟ ਹੈ। ਆ ਲਿਖਿਆ ਹੈਗਾ 6500 ਰੁਪਏ ਦੀ 1000 ਇੱਟ ਦੇ ਹਿਸਾਬ ਨਾਲ 19,82,500 ਰੁਪਏ ਦੀ। ਥੱਲੇ ਲਿਖੀ ਹੈ 2800 ਗੱਟੇ ਸੀਮੈਂਟ ਦੇ। ਆ ਇਹਦੀ ਟੋਟਲ ਵੈਲਿਊ ਹੈ, ਆ ਟੋਟਲ ਵੈਲਿਊ ਦੇਖ ਲਓ, 9,80,000 ਰੁਪਏ। ਉਸ ਤੋਂ ਬਾਅਦ 45,000 ਇੱਥੇ ਇੰਟਰਲੋਕਿੰਗ ਟਾਈਲਾਂ ਲੱਗੀਆਂ 13 ਰੁਪਏ ਦੇ ਹਿਸਾਬ ਨੂੰ 5,85,000 ਰੁਪਏ ਦੀਆਂ। ਮੋਟਾ ਜਿਹਾ ਦਿਖਾ ਦਈਏ ਤੁਹਾਨੂੰ, 21,500 ਕਿਲੋ ਸਟੀਲ ਲੱਗਿਆ ਹੈ, ਲੋਹਾ, 65 ਰੁਪਏ ਦੇ ਹਿਸਾਬ ਨਾਲ 13,97,500, ਮਤਲਬ 14 ਲੱਖ ਰੁਪਏ ਦਾ। ਟੋਟਲ 57,79,280 ਰੁਪਏ ਦਾ ਜਿਹੜਾ ਹੈਗਾ ਇਹ ਬਿੱਲ ਪਾਸ ਹੋਇਆ ਹੈਗਾ। ਤੇ ਕੰਮ ਦਿਖਾਉਂਦੇ ਹਾਂ ਤੁਹਾਨੂੰ ਕਿੰਨਾ ਆਲੀਸ਼ਾਨ ਜਿਹੜਾ ਇੱਥੇ ਕੰਮ ਹੋਇਆ ਹੈ। ਉਹ ਤੁਸੀਂ ਦੇਖੋ। ਆ ਆ ਗਏ ਜੀ ਆਪਾਂ ਗੋਨਿਆਣਾ ਜੈਤੋ ਰੋਡ ਦੇ ਉੱਤੇ। ਇਹ ਹੈ ਜੀ ਉਹ ਜਿੱਥੇ ਪਹਿਲਾਂ ਹੱਡਾ ਰੋੜੀ ਹੁੰਦੀ ਸੀ, ਫਿਰ ਕੂੜੇ ਦਾ ਡੰਪ ਬਣ ਗਿਆ। ਇੱਥੇ ਜਿਹੜੀਆਂ ਇੱਥੇ ਇੱਟਾਂ ਲਗਾਈਆਂ ਗਈਆਂ, ਸਟੀਲ ਦਾ ਕੰਮ ਹੋਇਆ ਹੈਗਾ ਇੱਥੇ। ਇੱਥੇ ਦਿਖਾਓ ਤੁਸੀਂ, ਤੁਹਾਨੂੰ ਜੇ ਕਿਤੇ ਕੋਈ ਟਾਈਲਾਂ ਲੱਗੀਆਂ ਦਿਖਦੀਆਂ। ਕਾਗਜ਼ਾਂ ਦੇ ਵਿੱਚ ਤਾਂ ਇੱਥੇ ਲੱਖਾਂ ਰੁਪਏ ਦੀਆਂ ਟਾਈਲਾਂ ਲੱਗ ਗਈਆਂ। ਕਾਗਜ਼ ਤੁਹਾਨੂੰ ਹੁਣੀ ਦਿਖਾ ਕੇ ਹਟੇ ਹੈਗੇ ਆ। ਇਹਦੇ ਵਿੱਚ ਟੋਟਲ 3 ਲੱਖ ਇੱਟ ਲੱਗੀ ਹੈ ਇਹਦੇ ਵਿੱਚ। ਤੁਸੀਂ ਦਿਖਾਓ ਵੀ ਇਹਦੇ ਕਿੱਥੇ 3 ਲੱਖ ਇੱਟ ਕਿਹੜੇ ਪਾਸੇ ਲੱਗੀ ਹੈ। ਤੇ ਟਾਈਲਾਂ ਲੱਗੀਆਂ, ਟਾਈਲਾਂ। ਹੈਰਾਨੀ ਵਾਲੀ ਗੱਲ ਹੈ ਵੀ ਟਾਈਲ ਲੱਗੀ ਕਿੱਥੇ, ਇਹ ਨਹੀਂ ਸਮਝ ਆ ਰਿਹਾ। ਮੈਂ ਇੱਕ ਵਾਰ ਕਾਗਜ਼ ਲਿਆਣਾ, ਮੇਰੇ ਕੋਲ ਕਾਪੀ ਪਈ ਹੈ ਜਿੰਨੇ, ਦੇਖੋ ਤੁਸੀਂ ਇਸ ਨੂੰ ਦੁਬਾਰਾ ਦਿਖਾਣਾ ਹੈ।
45,000 ਟਾਈਲ ਲੱਗੀ ਹੈ ਇਹਦੇ ਵਿੱਚ, 45,000 ਟਾਈਲ। ਵੈਸੇ ਮੀਂਹ ਪੈ ਰਿਹਾ ਹੈ, ਥੋੜਾ ਜਿਹਾ ਅੰਦਰ ਆ ਜਾਂਦੇ ਆ, ਦੇਖ ਲੈਂਦੇ ਆ ਵੀ ਟਾਈਲ ਕਿੱਥੇ ਲੱਗੀ ਹੈ। 45,000 ਟਾਈਲ। ਕੀਚੜ ਬਹੁਤ ਹੈਗਾ, ਦੂਰ ਦੂਰ ਤੱਕ ਦੇਖ ਲਓ, ਥੋੜਾ ਜ਼ੂਮ ਕਰਕੇ ਦਿਖਾ ਦਿੰਦੇ ਆ। ਇਹ ਤਾਂ ਸਿਰਫ ਇੱਕ ਉਦਾਹਰਣ ਹੈ। ਗੋਨਿਆਣੇ ਦੇ ਵਿੱਚ ਕਹਿੰਦੇ ਕਰੋੜਾਂ ਰੁਪਏ ਦੇ ਜਿਹੜੇ ਐਂ ਕਾਗਜ਼ਾਂ ਦੇ ਵਿੱਚ ਹੀ ਕੰਮ ਹੋ ਗਏ। ਇਹਦੀ ਵਿਜੀਲੈਂਸ ਨੂੰ ਇਹ ਸਾਰੀਆਂ ਕਾਪੀਆਂ ਭੇਜੀਆਂ ਜਾਣਗੀਆਂ ਤਾਂ ਕਿ ਇਹਦੀ ਵਿਜੀਲੈਂਸ ਇਨਕੁਆਇਰੀ ਹੋਵੇ ਤੇ ਜਿਹੜੇ ਵੀ ਇਹਦੇ ਵਿੱਚ ਅਫਸਰ ਜੋ ਵੀ ਇਹਦੇ ਵਿੱਚ ਸ਼ਾਮਲ ਹੈ, ਉਹਨਾਂ ਦੇ ਉੱਤੇ ਕਾਰਵਾਈ ਹੋਵੇ। ਲੋਕਾਂ ਦੇ ਟੈਕਸ ਦਾ ਪੈਸਾ ਕਿਸ ਤਰ੍ਹਾਂ ਬਰਬਾਦ ਕੀਤਾ ਜਾ ਰਿਹਾ ਹੈ, ਇਹ ਹੁਣ ਵਿਜੀਲੈਂਸ ਇਨਕੁਆਇਰੀ ਹੋਊਗੀ, ਉਹਦੇ ਵਿੱਚ ਪਤਾ ਲੱਗੂਗਾ। ਇੱਥੇ 2800 ਗੱਟੇ ਸੀਮੈਂਟ ਦੇ ਲੱਗੇ, 2800 ਗੱਟੇ। ਆ ਕਾਗਜ਼ ਗਿੱਲਾ ਹੋ ਗਿਆ, ਵੈਸੇ ਕਾਪੀਆਂ ਬਹੁਤ ਆ ਸਾਡੇ ਕੋਲੇ ਦੀਆਂ, ਕੋਈ ਚੱਕਰ ਨਹੀਂ। 21,500 ਕਿਲੋ ਸਟੀਲ ਲੱਗਿਆ ਹੈ। ਆ ਛੋਟਾ ਜਿਹਾ ਸਟੀਲ ਦਾ ਸ਼ੈੱਡ ਦੇਖ ਲਓ ਜੀ, ਇਹਦੇ ਵਿੱਚ ਆ 30-40 ਫੁੱਟ ਦਾ ਨਹੀਂ ਹੋਣਾ ਸਾਰਾ। ਜਮਾ ਜ਼ੂਮ ਕਰਕੇ ਦਿਖਾ ਦਿੰਨੇ ਆ। 30-40 ਫੁੱਟ ਦਾ ਸ਼ੈੱਡ ਨਹੀਂ ਹੋਣਾ, ਦੂਰ ਦੂਰ ਤੱਕ ਕੋਈ ਕਿਤੇ ਕੰਮ ਨਹੀਂ ਹੋਇਆ। 21,500 ਕਿਲੋ ਸਟੀਲ ਲਾਤਾ, 21,500 ਕਿਲੋ। ਤਾਂ ਜਲਦੀ ਜਿਹੜੀ ਇਹ ਕੰਪਲੇਂਟ ਵਿਜੀਲੈਂਸ ਨੂੰ ਭੇਜੀ ਜਾ ਰਹੀ ਹੈ, ਜਿਹੜਾ ਗੋਨਿਆਣੇ ਦੇ ਵਿੱਚ ਕਈ ਹੋਰ ਵੀ ਕਰੋੜਾਂ ਰੁਪਏ ਦੇ ਘੁਟਾਲੇ ਹੋਏ ਆ, ਜਿਹਦੇ ਸਾਰੇ ਕਾਗਜ਼ ਅਸੀਂ ਕਢਵਾ ਲਏ ਆ। ਧੰਨਵਾਦ ਜੀ।